ਤਹੀਂ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਵਿਖੇ ਭਵਲਿਓ। ਬਹੁਤ ਹੀ ਪਟਨਾ ਸਾਹਿਬ ਦੇ ਪਵਿੱਤਰ ਧਰਤੀ, ਦਸਵੇਂ ਪਾਤਸ਼ਾਹ ਸਰਬੰਸਦਾਨੀ ਅੰਮ੍ਰਿਤ ਕੇ ਦਾਤੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਪ੍ਰਕਾਸ਼ ਸਥਾਨ, ਜਿੱਥੇ ਕਿ 15, 16 ਅਤੇ 17 ਜਨਵਰੀ ਨੂੰ ਬੜੇ ਵੱਡੇ ਪੱਧਰ ਤੇ ਪ੍ਰਬੰਧਕ ਕਮੇਟੀ ਵੱਲੋਂ ਸਮੂਹ ਸੰਗਤਾਂ ਦੇ ਸਹਿਯੋਗ ਨਾਲ, ਬਿਹਾਰ ਸਰਕਾਰ ਦੇ ਸਹਿਯੋਗ ਨਾਲ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਪ੍ਰਕਾਸ਼ ਪੁਰਬ ਮਨਾਉਣ ਦੀਆਂ ਤਿਆਰੀਆਂ ਕੀਤੀਆਂ ਗਈਆਂ ਹਨ, ਉਪਰਾਲਾ ਕੀਤਾ ਗਿਆ ਹੈ। ਸੰਗਤਾਂ ਵੱਡੇ ਪੱਧਰ ਤੇ ਦੇਸ਼ਾਂ ਵਿਦੇਸ਼ਾਂ ਤੋਂ ਹੁੰਮ ਹੁਮਾ ਕੇ ਪੁੱਜ ਰਹੀਆਂ ਹਨ, ਗੁਰੂ ਕੇ ਨਤਮਸਤਕ ਹੋ ਰਹੀਆਂ ਹਨ। ਗੁਰੂ ਦੀਆਂ ਅਸ਼ੀਸ਼ਾਂ ਪ੍ਰਾਪਤ ਕਰਨ ਵਾਸਤੇ, ਅਸ਼ੀਰਵਾਦ ਲੈਣ ਵਾਸਤੇ ਸੰਗਤਾਂ ਇੱਥੇ ਪੁੱਜ ਰਹੀਆਂ ਹਨ। ਉਹਦੇ ਵਿੱਚ ਜੋ ਮੈਂ ਆਪ ਜੀ ਨੂੰ ਅੱਜ ਦੱਸ ਦੇਵਾਂ ਕਿ ਅੱਜ 15 ਜਨਵਰੀ ਨੂੰ ਜੋ ਕਿ ਪੁਰਾਤਨ ਪਰੰਪਰਾ ਅਨੁਸਾਰ ਪ੍ਰਭਾਤ ਫੇਰੀਆਂ ਨਿਕਲਦੀਆਂ ਹਨ, ਵੱਡੀ ਪ੍ਰਭਾਤ ਫੇਰੀ ਜਿਸ ਨੂੰ ਕਿਹਾ ਜਾਂਦਾ ਹੈ, ਅੱਜ ਉਹ ਵੱਡੀ ਪ੍ਰਭਾਤ ਫੇਰੀ ਦੀ ਸੰਪੂਰਨਤਾ ਜਿਹੜੀ ਹੈ ਸਵੇਰੇ 8:30 ਵਜੇ ਤਖਤ ਸਾਹਿਬ ਵਿਖੇ ਹੋਈ ਹੈ। ਇਹਦੇ ਨਾਲ ਹੀ ਰੋਜ਼ਾਨਾ ਦੀ ਤਰ੍ਹਾਂ ਕੀਰਤਨ ਦਰਬਾਰ ਚੱਲ ਰਿਹਾ ਹੈ। ਸ਼ਾਮ ਨੂੰ ਵੀ ਰਹਿਰਾਸ ਤੋਂ ਬਾਅਦ ਨਵੇਂ ਬਣੇ ਹੋਏ ਦੀਵਾਨ ਹਾਲ, ਸਾਲਸਰਾਏ ਜੌਹਰੀ ਦੀਵਾਨ ਹਾਲ ਜੋ ਹੈ, ਉਸ ਦੇ ਵਿੱਚ ਪ੍ਰੋਗਰਾਮ ਕਥਾ ਹੋਏਗੀ। ਉਸ ਤੋਂ ਉਪਰੰਤ ਕਵੀ ਦਰਬਾਰ, ਜੋ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕਵੀ ਦਰਬਾਰ ਦੀ ਪਰੰਪਰਾ ਸ਼ੁਰੂ ਕੀਤੀ ਸੀ, ਆਪਣੇ ਦਰਬਾਰ ਵਿੱਚ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ 52 ਕਵੀ ਰੱਖੇ ਹੁੰਦੇ ਸਨ। ਉਸ ਪਰੰਪਰਾ ਨੂੰ ਅਸੀਂ ਲਾਗੂ ਰੱਖਦੇ ਹੋਏ, ਜਾਰੀ ਕਰਦੇ ਹੋਏ ਕਵੀ ਦਰਬਾਰ ਇੱਥੇ ਹਮੇਸ਼ਾ ਹੀ ਪਹਿਲੇ ਦਿਨ, ਸਮਾਗਮ ਦੇ ਪਹਿਲੇ ਦਿਨ ਕਵੀ ਦਰਬਾਰ ਕਰਾਇਆ ਜਾਂਦਾ ਹੈ। ਸ਼ਾਮ ਨੂੰ 8 ਵਜੇ ਤੋਂ ਕਵੀ ਦਰਬਾਰ ਦੀ ਆਰੰਭਤਾ ਹੋਏਗੀ। ਦੇਸ਼ ਦੇ ਵੱਡੇ ਮੰਨੇ ਪਰਮੰਨੇ ਕਵੀ ਜਿਹੜੇ ਹਨ, ਉਹ ਇਸ ਕਵੀ ਦਰਬਾਰ ਵਿੱਚ ਪੁੱਜ ਰਹੇ ਹਨ। ਇਸ ਤੋਂ ਇਲਾਵਾ ਕੱਲ੍ਹ ਦਾ ਪ੍ਰੋਗਰਾਮ ਜੋ 16 ਜਨਵਰੀ ਦਾ, ਉਸ ਦੇ ਬਾਰੇ ਜਿਹੜਾ ਕਿ ਗੁਰਦੁਆਰਾ ਗਊ ਘਾਟ ਵਿਖੇ ਅਖੰਡ ਪਾਠ ਰੱਖਿਆ ਗਿਆ, ਉਸ ਦੀ ਸੰਪੂਰਨਤਾ ਸਵੇਰੇ 9 ਵਜੇ ਹੋਏਗੀ। ਉਪਰੰਤ ਕੀਰਤਨ ਦਰਬਾਰ ਜਿਹੜਾ ਹੈ 9 ਵਜੇ ਤੋਂ ਲੈ ਕੇ ਤਕਰੀਬਨ 1:30 ਵਜੇ ਤੱਕ ਚੱਲੇਗਾ। ਗੁਰੂ ਕੇ ਤੁਰਤ ਲੰਗਰ ਵਰਤਣਗੇ ਅਤੇ ਨਗਰ ਕੀਰਤਨ ਜਿਹੜਾ ਕਿ 2 ਵਜੇ ਤੋਂ ਆਰੰਭ ਹੋਵੇਗਾ, ਉਹਦੇ ਵਿੱਚ ਕਾਫੀ ਸੰਗਤਾਂ ਵੱਡੇ ਪੱਧਰ ਤੇ ਹਿੱਸਾ ਲੈਂਦੀਆਂ ਹਨ, ਪੁੱਜਦੀਆਂ ਹਨ। ਇਹ ਨਗਰ ਕੀਰਤਨ ਜਿਹੜਾ ਹੈ ਕਿ ਉਹ ਸ਼ਾਮ ਨੂੰ ਤਕਰੀਬਨ 6:30 ਵਜੇ ਤਖਤ ਸ੍ਰੀ ਹਰਿਮੰਦਰ ਸਾਹਿਬ ਪਟਨਾ ਸਾਹਿਬ ਵਿਖੇ ਪੁੱਜੇਗਾ ਅਤੇ ਉਸ ਦੇ ਸੰਪੂਰਨਤਾ ਤੋਂ ਬਾਅਦ ਰੋਜ਼ਾਨਾ ਦੀ ਤਰ੍ਹਾਂ ਜੋ ਰਹਿਰਾਸ ਵਗੈਰਾ ਦੇ ਅਰਦਾਸ ਦੇ ਪ੍ਰੋਗਰਾਮ ਹਨ, ਉਹ ਹੋਣਗੇ ਅਤੇ ਨਾਲ ਇੱਕ ਜਿਹੜਾ ਕੀਰਤਨ ਦਰਬਾਰ ਹੈ, ਉਹ ਕੱਲ੍ਹ ਸ਼ਾਮ ਨੂੰ ਵੀ ਨਵੇਂ ਸਾਲਸਰਾਏ ਜੌਹਰੀ ਦੀਵਾਨ ਹਾਲ ਵਿੱਚ ਸਜਾਇਆ ਜਾਏਗਾ, ਜਿਸ ਵਿੱਚ ਬਹੁਤ ਹੀ ਵੱਡੇ ਮੰਨੇ ਪਰਮੰਨੇ ਰਾਗੀ ਜਥੇ, ਪ੍ਰਚਾਰਕ ਜਿਹੜੇ ਕੋ ਉਸ ਵਿੱਚ ਕੱਲ੍ਹ ਪੁੱਜ ਰਹੇ ਹਨ।
ਇਸ ਤੋਂ ਇਲਾਵਾ 17 ਤਰੀਕ ਦਾ ਜਿਹੜਾ ਵੱਡਾ ਸਮਾਗਮ ਹੈ, ਉਹ 17 ਜਨਵਰੀ ਨੂੰ ਅੰਮ੍ਰਿਤ ਵੇਲੇ ਤੋਂ ਹੀ ਕੀਰਤਨ ਦਰਬਾਰ ਜਿਹੜਾ ਜਿਸ ਦੀ ਆਰੰਭਤਾ ਹੋ ਜਾਵੇਗੀ ਅਤੇ ਇਸ ਤਰ੍ਹਾਂ ਹੀ ਦਿਨ ਭਰ ਇੱਕ ਪ੍ਰੋਗਰਾਮ ਚੱਲੇਗਾ। ਸਵੇਰੇ 9:20 ਤੋਂ ਲੈ ਕੇ 11:20 ਤੱਕ ਇਹ ਦੂਰਦਰਸ਼ਨ ਵੱਲੋਂ ਜਿਹੜਾ ਕਿ ਲਾਈਵ ਪ੍ਰੋਗਰਾਮ ਜਿਹੜਾ ਵਰਲਡ ਵਾਈਜ਼ ਜਿਹੜਾ ਹੈ ਪੂਰੀ ਦੁਨੀਆ ਵਿੱਚ ਦਿਖਾਇਆ ਜਾਂਦਾ ਹੈ ਤੇ ਸੰਗਤਾਂ ਬੜੇ ਉਤਸ਼ਾਹ ਨਾਲ ਇਸ ਪ੍ਰੋਗਰਾਮ ਨੂੰ ਦੇਖਦੀਆਂ ਹਨ। ਔਰ ਮੈਂ ਬੇਨਤੀ ਕਰਾਂਗਾ ਜਿਹੜੇ ਦਰਸ਼ਕ ਅੱਜ ਸੁਣ ਰਹੇ ਹਨ ਪ੍ਰੋਗਰਾਮ, ਉਹ ਵੀ ਉਸ ਪ੍ਰੋਗਰਾਮ ਜ਼ਰੂਰ ਹਾਜ਼ਰੀ ਭਰਨ ਸੁਣਨ। ਅਤੇ ਇਸ ਤੋਂ ਇਲਾਵਾ ਜਿਹੜਾ ਦਿਨ ਭਰ ਲਾਈਵ ਪ੍ਰੋਗਰਾਮ ਜਲੰਧਰ ਦੂਰਦਰਸ਼ਨ ਤੋਂ ਵੀ ਤਕਰੀਬਨ 2 ਵਜੇ ਤੱਕ ਜਾਰੀ ਕੀਤਾ ਜਾਂਦਾ ਹੈ ਤੇ ਕੀਰਤਨ ਦਰਬਾਰ ਜਿਹੜਾ ਲਗਾਤਾਰ ਚੱਲਦਾ ਰਹੇਗਾ ਤੇ ਸ਼ਾਮ ਨੂੰ ਵੀ ਲਗਾਤਾਰ ਰਾਤ ਤੱਕ ਕੀਰਤਨ ਦਰਬਾਰ ਤਕਰੀਬਨ 1 ਵਜੇ ਤੱਕ ਚੱਲੇਗਾ ਅਤੇ ਰੱਖੇ ਹੋਏ ਅਖੰਡ ਪਾਠ ਜਿਹੜਾ ਹੈ, ਰੱਖਿਆ ਹੋਇਆ ਅਖੰਡ ਪਾਠ, ਉਹਦੀ ਸੰਪੂਰਨਤਾ ਹੋਵੇਗੀ ਅਤੇ ਉਸ ਦੀ ਸੰਪੂਰਨਤਾ ਤੋਂ ਬਾਅਦ ਗੁਰੂ ਸਾਹਿਬ ਦੇ ਜਨਮ ਦੀ ਕਥਾ ਅਤੇ ਕੀਰਤਨ ਜਿਹੜਾ ਹੈ ਉਹ 1:40 ਤੱਕ ਅਤੇ ਯਾਨੀ ਕਿ 17 ਤਰੀਕ ਦੀ ਰਾਤ ਅਤੇ 18 ਤਰੀਕ ਦੇ ਅੰਮ੍ਰਿਤ ਵੇਲੇ 1:40 ਤੱਕ ਇਹ ਕੀਰਤਨ ਹੋਵੇਗਾ, ਉਹ ਜਿਹੜਾ ਕਿ ਤਖਤ ਸਾਹਿਬ ਦੇ ਅੰਦਰ ਹੋਵੇਗਾ ਦਰਬਾਰ ਵਿੱਚ, ਅਤੇ ਉਸ ਤੋਂ ਬਾਅਦ ਅਰਦਾਸ ਹੋਵੇਗੀ ਅਤੇ ਪ੍ਰਸ਼ਾਦ ਦਾ ਵਰਤਾਰਾ ਹੋਵੇਗਾ। ਸੰਗਤਾਂ ਨੂੰ ਵਧਾਈਆਂ ਦੇਣਗੇ। ਬੜੀ ਖੁਸ਼ੀਆਂ ਦਾ ਸਮਾਂ ਹੈ ਕਿ ਸੰਗਤਾਂ ਪਰ ਬੇਨਤੀ ਹੈ, ਆਪ ਜੀ ਇਸ ਸਮਾਗਮ ਵਿੱਚ ਹਿੱਸਾ ਲਓ, ਹਾਜ਼ਰੀਆਂ ਭਰੋ। ਇਹ ਬੜੇ ਕਰਮਾਂ ਭਾਗਾਂ ਨਾਲ ਹੀ ਐਸੇ ਸਮਾਗਮਾਂ ਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਹੀ ਪੁੱਜਣ ਦਾ ਮੌਕਾ ਮਿਲਦਾ ਹੈ। ਮੈਂ ਸੰਗਤਾਂ ਪਾਸ ਬੇਨਤੀ ਕਰਦਾ ਕਿ ਆਪ ਜੀ ਵੀ 15, 16 ਤੇ 17 ਜਨਵਰੀ ਨੂੰ ਜੋ ਤਖਤ ਸ੍ਰੀ ਹਰਿਮੰਦਰ ਜੀ ਪ੍ਰਬੰਧਕ ਕਮੇਟੀ ਵੱਲੋਂ ਸੰਗਤਾਂ ਦੇ ਸਹਿਯੋਗ ਨਾਲ, ਬਿਹਾਰ ਸਰਕਾਰ ਦੇ ਸਹਿਯੋਗ ਨਾਲ ਵੱਡੇ ਪ੍ਰਬੰਧ ਕੀਤੇ ਗਏ ਹਨ, ਉਸ ਵਿੱਚ ਹਾਜ਼ਰੀਆਂ ਭਰੋ। ਉਸ ਦੇ ਨਾਲ ਮੈਂ ਇੱਕ ਜਾਣਕਾਰੀ ਆਪ ਜੀ ਨੂੰ ਦੇ ਦੇਵਾਂ ਕਿ ਬਿਹਾਰ ਸਰਕਾਰ ਵੱਲੋਂ ਜਿਹੜੇ ਕਿ ਸੰਗਤਾਂ ਦੇ ਰਿਹਾਇਸ਼ ਦੇ ਬਹੁਤ ਸੋਹਣੇ ਪ੍ਰਬੰਧ ਕੀਤੇ ਗਏ ਹਨ, ਪ੍ਰਬੰਧਕ ਕਮੇਟੀ ਵੱਲੋਂ ਵੀ ਪ੍ਰਬੰਧ ਕੀਤੇ ਗਏ ਹਨ। ਕੰਗਨ ਘਾਟ ਗੁਰਦੁਆਰਾ ਦੇ ਨੇੜੇ TFC ਇੱਕ ਬਿਲਡਿੰਗ ਹੈ, ਉਸ ਵਿੱਚ ਸੰਗਤਾਂ ਦੇ ਠਹਿਰਨ ਦੇ ਪ੍ਰਬੰਧ। ਇਸ ਦੇ ਨਾਲ ਹੀ ਤਖਤ ਸਾਹਿਬ ਤੋਂ ਤਕਰੀਬਨ 1.25 ਕਿਲੋਮੀਟਰ ਹਟਵਾਂ ਓਪੀ ਸ਼ਾਹ ਕਮਿਊਨਿਟੀ ਸੈਂਟਰ, ਜਿੱਥੇ ਕਿ 5000 ਸੰਗਤਾਂ ਦੇ ਠਹਿਰਨ ਦਾ ਪ੍ਰਬੰਧ, ਨਵੀਂ ਬਣੀ ਬਿਲਡਿੰਗ ਹੈ, ਉੱਥੇ ਕੀਤਾ ਗਿਆ ਹੈ। ਅਤੇ ਇਸ ਦੇ ਇਲਾਵਾ ਪਟਨਾ ਸਾਹਿਬ ਭਵਨ, ਜੋ ਕਿ ਗੁਰੂ ਕੇ ਬਾਗ ਦੇ ਨੇੜੇ ਹੈ, ਉਸ ਸਥਾਨ ਤੇ ਵੀ ਸੰਗਤਾਂ ਦੇ ਠਹਿਰਨ ਦੇ ਪ੍ਰਬੰਧ ਕੀਤੇ ਗਏ ਹਨ। ਗਰਮ ਪਾਣੀ ਵਾਸਤੇ ਗੀਜ਼ਰ ਲੱਗੇ ਹਨ, ਸਫਾਈ ਦੇ ਕਰਮਚਾਰੀ ਜਿਹੜੇ ਲੱਗੇ ਹੋਏ ਹਨ। ਮਤਲਬ ਕਿਸੇ ਗੱਲੋਂ ਵੀ ਪ੍ਰਬੰਧਕ ਕਮੇਟੀ ਕੋਈ ਕਮੀ ਨਹੀਂ ਰਹਿਣ ਦੇਣਾ ਚਾਹੁੰਦੀ ਕਿ ਸੰਗਤ ਨੂੰ ਕੋਈ ਸ਼ਿਕਾਇਤ ਦਾ ਮੌਕਾ ਮਿਲੇ। ਤੇ ਸਰਕਾਰ ਵੱਲੋਂ ਵੀ ਬੜੇ ਵੱਡੇ ਪ੍ਰਬੰਧ ਨਾਲ ਜਿੱਥੇ ਕਮਰਿਆਂ ਦੇ ਠਹਿਰਨ ਵਾਸਤੇ ਸੰਗਤਾਂ ਦੇ ਪ੍ਰਬੰਧ ਕੀਤੇ ਗਏ, ਇਸ ਦੇ ਨਾਲ ਹੀ ਬਿਹਾਰ ਸਰਕਾਰ ਦੇ ਮਾਨਯੋਗ ਮੁੱਖ ਮੰਤਰੀ ਨਿਤੀਸ਼ ਕੁਮਾਰ ਜੀ ਨੇ ਜਿਹੜੇ ਕਿ 350 ਸਾਲਾ ਪ੍ਰਕਾਸ਼ ਦਿਹਾੜਾ ਜਦੋਂ 2017 'ਚ ਮਨਾਇਆ ਗਿਆ, ਉਸ ਤੋਂ ਬਾਅਦ ਲਗਾਤਾਰ ਬਿਹਾਰ ਸਰਕਾਰ ਵੱਲੋਂ ਵੱਡੇ ਸਮਾਗਮ ਜਦੋਂ ਵੀ ਤਖਤ ਸਾਹਿਬ ਵਿਖੇ ਮਨਾਏ ਜਾਂਦੇ ਹਨ, ਉਹਨਾਂ ਦਾ ਭਰਵਾਂ ਸਹਿਯੋਗ ਮਿਲਦਾ ਹੈ। ਹੁਣ ਜਿਹੜਾ ਇਸ ਸਮਾਗਮ ਦੇ ਵਿੱਚ ਸਹਿਯੋਗ ਦੇ ਨਾਲ ਨਾਲ ਉਹਨਾਂ ਨੇ ਜੋ ਅਸੀਂ ਮੰਗ ਕੀਤੀ ਕਿ ਸੰਗਤਾਂ ਦੇ ਗੁਰਦੁਆਰਿਆਂ ਦੇ ਦਰਸ਼ਨ ਕਰਨ ਵਾਸਤੇ, ਸਟੇਸ਼ਨ ਤੋਂ ਲੈ ਕੇ ਆਉਣ ਵਾਸਤੇ, ਏਅਰਪੋਰਟ ਤੋਂ ਲੈ ਕੇ ਆਉਣ ਵਾਸਤੇ, ਵਾਪਸ ਸੰਗਤਾਂ ਨੂੰ ਛੱਡਣ ਵਾਸਤੇ ਗੁਰਦੁਆਰਾ ਸ਼ੀਤਲ ਕੁੰਡ ਰਾਜਗੀਰ, ਜੋ ਕਿ ਇਸ ਤੋਂ 100 ਕਿਲੋਮੀਟਰ ਦੂਰ ਹੈ ਤਖਤ ਸਾਹਿਬ ਤੋਂ, ਸੰਗਤਾਂ ਦੇ ਜਾਣ ਵਾਸਤੇ ਸਾਨੂੰ ਬੱਸਾਂ ਦੀ ਲੋੜ ਹੈ। ਸਰਕਾਰ ਵੱਲੋਂ ਬੱਸਾਂ ਫ੍ਰੀ ਸੇਵਾ ਕੀਤੀ ਜਾ ਰਹੀ ਹੈ, ਜਿਹੜੀਆਂ ਕਿ ਬੱਸਾਂ ਸਵੇਰੇ 8 ਵਜੇ ਤੋਂ ਮੰਗਲ ਤਲਾਬ ਦੇ ਨੇੜੇ, ਜੋ ਕਿ ਤਖਤ ਸਾਹਿਬ ਤੋਂ ਜਸਟ 300 ਮੀਟਰ ਮੰਗਲ ਤਲਾਬ ਹਟਵਾਂ ਹੈ, ਉੱਥੇ ਬੱਸਾਂ ਲੱਗੀਆਂ ਹੁੰਦੀਆਂ ਹਨ। ਸੰਗਤਾਂ ਅੰਮ੍ਰਿਤ ਵੇਲੇ ਤੋਂ ਹੀ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਜਾਣ ਵਾਸਤੇ, ਰਾਜਗੀਰ ਜਾਣ ਵਾਸਤੇ ਅੱਜ ਤਕਰੀਬਨ 300 ਸੰਗਤ ਜਿਹੜੀ ਹੈ ਉਹ ਰਾਜਗੀਰ ਸ਼ੀਤਲ ਕੁੰਡ ਗੁਰਦੁਆਰਾ, ਜੋ ਕਿ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਚਰਨ ਛੋਹ ਪ੍ਰਾਪਤ ਸਥਾਨ ਹੈ, ਉੱਥੇ ਦਰਸ਼ਨ ਕਰਨ ਗਈ ਹੈ। ਇਸੇ ਤਰ੍ਹਾਂ ਸੰਗਤਾਂ ਹੁੰਮ ਹੁਮਾ ਕੇ ਪੁੱਜ ਰਹੀਆਂ ਹਨ, ਗੁਰੂ ਕੇ ਅਸੀਸਾਂ ਪ੍ਰਾਪਤ ਕਰਨ ਵਾਸਤੇ ਨਤਮਸਤਕ ਹੋ ਰਹੀਆਂ ਹਨ। ਵੱਡੀ ਪੱਧਰ ਤੇ ਸਾਨੂੰ ਖੁਸ਼ੀ ਹੈ ਕਿ ਸੰਗਤਾਂ ਆ ਰਹੀਆਂ ਹਨ ਤੇ ਸੰਗਤਾਂ ਦੇ ਆਉਣ ਨਾਲ ਪ੍ਰਬੰਧਕਾਂ ਦਾ ਹੌਸਲਾ ਵੱਧਦਾ ਹੈ, ਸਾਨੂੰ ਖੁਸ਼ੀ ਹੁੰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਹੀਂ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਵਿਖੇ ਭਵ ਲਿਓ। ਅੱਜ ਦੇਸ਼ ਦੁਨੀਆ ਦੀ ਸੰਗਤ ਨੂੰ ਸਭ ਤੋਂ ਪਹਿਲਾਂ ਆਪ ਜੀ ਦੇ ਚੈਨਲ ਰਾਹੀਂ, Daily Post punjabi ਦੇ ਰਾਹੀਂ ਮੈਂ ਫਤਿਹ ਦੀ ਸਾਂਝ ਕਰਨੀ ਚਾਹਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਖ਼ਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਸਿੱਖਾਂ ਦਾ ਦੂਸਰਾ ਸਭ ਤੋਂ ਵੱਡਾ ਤਖਤ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਪ੍ਰਕਾਸ਼ ਧਾਰਨ ਕੀਤਾ। ਇਸ ਤਖਤ ਤੇ ਜੋ ਇਤਿਹਾਸ ਹੈ ਕਿ ਜਦੋਂ ਸਭ ਤੋਂ ਪਹਿਲਾਂ ਇਸ ਸਥਾਨ ਤੇ ਗੁਰੂ ਨਾਨਕ ਦੇਵ ਜੀ ਮਹਾਰਾਜ, ਜੋ ਪਹਿਲੇ ਗੁਰੂ ਨਾਨਕ ਦੇਵ ਜੀ, ਸਿੱਖਾਂ ਦੇ ਪਹਿਲੇ ਗੁਰੂ, ਉਹ ਇਸ ਸਥਾਨ ਤੇ ਆਏ ਨੇ। ਉਸ ਤੋਂ ਬਾਅਦ ਗੁਰੂ ਤੇਗ ਬਹਾਦਰ ਜੀ ਮਹਾਰਾਜ ਜਦੋਂ ਅਸਾਮ ਦੀ ਯਾਤਰਾ ਤੇ ਗਏ ਨੇ, ਉਦੋਂ ਉਹ ਇੱਥੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਪਰਿਵਾਰ ਸਮੇਤ ਆਏ ਤੇ ਮਾਤਾ ਗੁਜਰ ਕੌਰ ਜੀ ਤੇ ਮਾਮਾ ਕਿਰਪਾਲ ਚੰਦ ਜੀ, ਉਹਨਾਂ ਨੂੰ ਇੱਥੇ ਛੱਡ ਕੇ ਫਿਰ ਅਸਾਮ ਦੀ ਯਾਤਰਾ ਤੇ ਜਦੋਂ ਗਏ ਨੇ ਤੇ ਉਸ ਤੋਂ ਬਾਅਦ ਫਿਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਜਦੋਂ ਪ੍ਰਕਾਸ਼ ਧਾਰਨ ਹੁੰਦਾ ਇਸ ਸਥਾਨ ਤੇ, ਤੇ ਇਸ ਸਥਾਨ ਤੇ ਪ੍ਰਕਾਸ਼ ਧਾਰਨ ਹੋਣ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਤਕਰੀਬਨ 7 ਸਾਲ ਇਸ ਧਰਤੀ ਤੇ ਰਹੇ ਨੇ, 7 ਸਾਲ ਦੀ ਉਮਰ ਤੱਕ ਇਸ ਤੇ ਰਹੇ ਨੇ। ਔਰ ਉਸ ਸਮੇਂ ਇਸ 7 ਸਾਲ ਦੀ ਉਮਰ ਦੇ ਵਿੱਚ ਬਾਲ ਕਾਲ ਜਿਹੜਾ ਉਹਨਾਂ ਦਾ ਸੀ, ਉਹਦੇ ਵਿੱਚ ਉਹਨਾਂ ਨੇ ਬਹੁਤ ਸਾਰੇ ਜਿਹੜੇ ਗੁਰੂ ਮਹਾਰਾਜ ਜੀ ਦੇ ਜਿਹੜੇ ਚੋਜ ਸਨ, ਉਹ ਕਰਦੇ ਰਹੇ ਨੇ, ਸੰਗਤਾਂ ਨੂੰ ਤਾਰਦੇ ਰਹੇ ਨੇ। ਜਿਸ ਤਰ੍ਹਾਂ ਕਿ ਇਸ ਸਥਾਨ ਦੇ ਨਾਲ ਨਾਲ ਹੀ ਗੰਗਾ ਦਾ ਕਿਨਾਰਾ ਵਾ, ਜਿੱਥੇ ਗੁਰਦੁਆਰਾ ਕੰਗਨ ਘਾਟ ਅੱਜ ਸੁਸ਼ੋਭਿਤ ਹੈ। ਗੁਰਦੁਆਰਾ ਕੰਗਨ ਘਾਟ ਦਾ, ਜਿੱਥੇ ਕਿ ਗੁਰੂ ਮਹਾਰਾਜ ਜੀ ਨੇ ਬਾਲ ਅਵਸਥਾ ਵਿੱਚ ਜਦੋਂ ਆਪਣੇ ਸਾਥੀਆਂ ਨਾਲ ਖੇਡ ਰਹੇ ਸਨ ਤੇ ਉਹਨਾਂ ਦੀ ਗੇਂਦ ਕਹਿੰਦੇ ਪਾਣੀ ਵਿੱਚ ਗਿਰ ਗਈ ਤੇ ਉਹਨਾਂ ਨੇ ਜਦੋਂ ਗੇਂਦ ਕਢਾਉਣ ਵਾਸਤੇ ਦੱਸਿਆ, ਪੁੱਛਿਆ ਗਿਆ ਤੇ ਉਹਨਾਂ ਨੇ ਕੰਗਨ ਖੋਲ੍ਹ ਕੇ ਉੱਥੇ ਵਗਾ ਕੇ ਮਾਰਿਆ ਸੀ, ਦੱਸਿਆ ਕਿ ਗੇਂਦ ਕਿੱਥੇ ਡਿੱਗੀ ਸੀ। ਇਹ ਕੰਗਨ ਘਾਟ ਦਾ ਇਤਿਹਾਸ ਆ। ਉਸ ਤੋਂ ਬਾਅਦ ਇੱਥੇ ਜਿਹੜੇ ਪੰਡਤ ਸ਼ਿਵਦੱਤ ਹੋਏ ਨੇ, ਉਹ ਗੰਗਾ ਕਿਨਾਰੇ ਬੈਠ ਕੇ ਜੋ ਰਾਮ ਦੇ ਅਨੁਯਾਈ ਸੀ, ਰਾਮ ਦੀ ਭਗਤੀ ਕਰਦੇ ਸਨ ਤੇ ਗੁਰੂ ਮਹਾਰਾਜ ਜੀ ਨੇ ਉਹਨਾਂ ਨੂੰ ਵੀ ਦਰਸ਼ਨ ਦਿੱਤੇ ਨੇ, ਰਾਮ ਦੇ ਰੂਪ ਦੇ ਵਿੱਚ ਉਹਨਾਂ ਨੂੰ ਦਰਸ਼ਨ ਦਿੱਤੇ ਨੇ। ਤੇ ਇਹ ਪੰਡਤ ਸ਼ਿਵਦੱਤ ਜਿਹੜੇ ਨੇ, ਇਹਨਾਂ ਦਾ ਵੀ ਇਤਿਹਾਸ ਕੰਗਨ ਘਾਟ ਇੱਥੇ ਗੰਗਾ ਦੇ ਕਿਨਾਰੇ ਜੁੜਿਆ ਹੋਇਆ ਵਾ। ਉਸ ਤੋਂ ਬਾਅਦ ਇਲਾਵਾ ਬਾਲ ਲੀਲਾ ਗੁਰਦੁਆਰਾ ਸਾਹਿਬ, ਜਿੱਥੇ ਰਾਜਾ ਫਤਿਹ ਚੰਦ ਮੈਣੀ ਤੇ ਉਹਨਾਂ ਦੀ ਜਿਹੜੀ ਰਾਣੀ ਸੀ ਵਿਸ਼ੰਬਰਾ ਦੇਵੀ, ਜਿੱਥੇ ਉਹਨਾਂ ਗੁਰੂ ਮਹਾਰਾਜ ਜੀ ਉੱਥੇ ਵੀ ਜਾ ਕੇ ਬਚਪਨ ਦੇ ਵਿੱਚ ਖੇਡਦੇ ਰਹੇ ਨੇ। ਨਾਲ ਹੀ ਇੱਥੇ ਨਾਲ ਗੁਰਦੁਆਰਾ ਗੁਰੂ ਕਾ ਬਾਗ ਹੈਗਾ ਵਾ, ਜਿੱਥੇ 5 ਸਾਲ ਦੀ ਉਮਰ ਦੇ ਵਿੱਚ ਪਹਿਲੀ ਵਾਰ ਪਿਤਾ ਪੁੱਤਰ ਜਿਹੜੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਤੇ ਜਦੋਂ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਅਸਾਮ ਦੀ ਯਾਤਰਾ ਤੋਂ ਵਾਪਸ ਆਏ ਨੇ ਤੇ ਪਹਿਲੀ ਵਾਰ ਗੁਰੂ ਕੇ ਬਾਗ ਜਿਹੜਾ ਇਹ ਰਹੀਮ ਬਖਸ਼ ਕਰੀਮ ਬਖਸ਼ ਦਾ ਬਾਗ ਵਾ, ਬਾਗ ਸੀ, ਉੱਥੇ ਪਹਿਲਾ ਮਿਲਾਪ ਪਿਤਾ ਪੁੱਤਰ ਦਾ ਜਿਹੜਾ ਮਿਲਾਪ ਹੁੰਦਾ ਵਾ। ਤੇ ਉੱਥੇ ਗੁਰੂ ਮਹਾਰਾਜ ਜੀ ਨੇ, ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਇੱਕ ਵਰ ਵੀ ਦਿੱਤਾ ਸੀ, ਕਿਉਂਕਿ ਰਹੀਮ ਬਖਸ਼ ਕਰੀਮ ਬਖਸ਼ ਜਿਹੜਾ ਸੀ, ਇਹਨਾਂ ਦੇ ਘਰ ਵਿੱਚ ਸੰਤਾਨ ਨਹੀਂ ਹੁੰਦੀ ਸੀ, ਕੋਈ ਬੱਚਾ ਨਹੀਂ ਸੀ। ਤੇ ਗੁਰੂ ਮਹਾਰਾਜ ਜੀ ਨੇ ਜਦੋਂ ਬਾਗ ਦੇ ਵਿੱਚ ਆਏ ਨੇ ਤੇ ਬਾਗ ਹਰਿਆ ਭਰਿਆ ਹੋ ਗਿਆ। ਤੇ ਜਦੋਂ ਤਿੰਨ ਵਾਰੀ ਗੁਰੂ ਮਹਾਰਾਜ ਜੀ ਨੇ ਰਹੀਮ ਬਖਸ਼ ਕਰੀਮ ਬਖਸ਼ ਨੂੰ ਪੁੱਛਿਆ ਕਿ ਇਹ ਬਾਗ ਕਿਹਦਾ ਵਾ, ਤੇ ਉਹਨਾਂ ਨੇ ਆਖਿਆ ਕਿ ਗੁਰੂ ਦਾ ਬਾਗ ਆ, ਇਹ ਗੁਰੂ ਦਾ ਬਾਗ, ਤੇ ਨਾਂ ਗੁਰੂ ਦਾ ਬਾਗ ਪਿਆ। ਉਸ ਤੋਂ ਬਾਅਦ ਅੱਜ ਵੀ ਇੱਥੇ ਮਨੋਕਾਮਨਾ ਜਿਹੜੀਆਂ ਜਿਨ੍ਹਾਂ ਨੂੰ ਪੁੱਤਰਾਂ ਦੀ ਪ੍ਰਾਪਤੀ ਹੁੰਦੀ ਆ, ਉੱਥੇ ਜਾ ਕੇ ਅੱਜ ਵੀ ਉਹ ਪੇੜ ਜਿਹੜਾ ਅੰਬ ਦਾ ਪੇੜ ਜਿਹੜਾ ਵਾ ਦਰਖਤ ਲਗਾਉਂਦੇ ਨੇ ਉੱਥੇ ਜਾ ਕੇ। ਇਹ ਉੱਥੇ ਦੀ ਜਿਹੜੀ ਸ਼ਰਧਾ ਭਾਵਨਾ ਵਾ ਸੰਗਤਾਂ ਦੀ। ਉੱਥੇ ਗੁਰੂ ਕੇ ਬਾਗ ਤੋਂ ਬਾਅਦ ਗੁਰਦੁਆਰਾ ਗਊ ਘਾਟ, ਇਹ ਵੀ ਇੱਥੇ ਸੁਸ਼ੋਭਿਤ ਆ, ਜਿੱਥੇ ਕਿ ਗੁਰੂ ਨਾਨਕ ਦੇਵ ਜੀ ਮਹਾਰਾਜ ਪਹਿਲੇ ਜਾਮੇ ਚ ਆਏ ਨੇ, ਜਿੱਥੇ ਭਾਈ ਜੈਤਾ ਜੀ ਭਗਤ ਹੋਏ ਨੇ, ਭਗਤ ਭਾਈ ਜੈਤਾ ਜੀ ਜਿਹੜੇ ਪਹਿਲੇ ਜਾਮੇ 'ਚ ਗੁਰੂ ਨਾਨਕ ਦੇਵ ਜੀ ਦੇ ਨਾਲ ਮਿਲਾਪ ਹੋਇਆ। ਉਹਨਾਂ ਨੇ ਜਦੋਂ ਆਖਿਆ ਕਿ ਮੈਨੂੰ ਮਤਲਬ ਇਸ ਜੀਣ ਮਰਨ ਦੇ ਜਿਹੜੇ ਗੇੜਾ ਗੇੜ ਆ, ਇਹ ਚੋਂ ਮੈਨੂੰ ਮੁਕਤੀ ਦਿਵਾਓ, ਤੇ ਉਹਨਾਂ ਨੇ ਆਖਿਆ ਕਿ ਤੁਹਾਨੂੰ ਇਹਦੀ ਮੁਕਤੀ ਜਿਹੜੀ ਨੌਵੇਂ ਜਾਮੇ 'ਚ ਜਦੋਂ ਅਸੀਂ ਆਵਾਂਗੇ ਉਦੋਂ ਹੋਵੇਗੀ। ਤੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਜਦੋਂ ਨੌਵੇਂ ਜਾਮੇ 'ਚ ਆਉਂਦੇ ਨੇ ਇੱਥੇ ਪਟਨਾ ਦੀ ਧਰਤੀ ਤੇ, ਤੇ ਉਦੋਂ ਭਾਈ ਜੈਤਾ ਮਲ ਜਿਹੜੇ ਸੀ ਉਹਨਾਂ ਦੀ ਮੁਕਤੀ ਹੁੰਦੀ ਆ। ਇਹ ਗੁਰੂ ਕਾ ਬਾਗ। ਉਸ ਤੋਂ ਇਲਾਵਾ ਇੱਥੇ ਗੁਰਦੁਆਰਾ ਸੁਨਾਰ ਟੋਲੀ ਹੈਗਾ ਵਾ। ਉਸ ਤੋਂ ਇਲਾਵਾ ਇੱਥੋਂ 100 ਕਿਲੋਮੀਟਰ ਦੀ ਦੂਰੀ ਤੇ ਆ ਗੁਰਦੁਆਰਾ ਰਾਜਗੀਰ, ਜੋ ਗੁਰੂ ਨਾਨਕ ਦੇਵ ਜੀ ਮਹਾਰਾਜ ਸੀਤਲ ਕੁੰਡ ਨਾਮ ਜਿੱਥੇ ਉਹਨਾਂ ਨੇ ਪ੍ਰਗਟ ਕੀਤਾ ਸੀ। ਇਹ ਸੀਤਲ ਕੁੰਡ ਗੁਰਦੁਆਰਾ ਜਿੱਥੇ ਅੱਜ ਦੇਸ਼ ਦੁਨੀਆ ਦੀ ਸੰਗਤ ਜਦੋਂ ਵੀ ਪਟਨਾ ਸਾਹਿਬ ਦਰਸ਼ਨ ਕਰਨ ਆਉਂਦੀ ਆ ਤੇ ਉੱਥੇ ਵੀ ਸਾਰੀ ਸੰਗਤ ਜਾ ਕੇ ਦਰਸ਼ਨ ਕਰਦੀ ਆ। ਅੱਜ ਜਦੋਂ ਵੀ ਇਸ ਸਥਾਨ ਤੇ ਸੰਗਤਾਂ ਆਉਂਦੀਆਂ ਵਾ ਪਟਨਾ ਸਾਹਿਬ, ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ, ਤੇ ਅੱਜ ਵੀ ਇੱਥੇ ਗੁਰੂ ਮਹਾਰਾਜ ਜੀ ਦੀਆਂ ਬਹੁਤ ਸਾਰੀਆਂ ਨਿਸ਼ਾਨੀਆਂ ਜਿਹੜੀਆਂ ਉਹਨਾਂ ਦੇ ਬਚਪਨ ਦੀਆਂ ਯਾਦਗਾਰਾਂ, ਉਹਨਾਂ ਦੇ ਸ਼ਸਤਰ ਵਸਤਰ, ਉਹਨਾਂ ਦੇ ਹੁਕਮਨਾਮੇ, ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦੇ ਜਿਹੜੇ ਹੁਕਮਨਾਮੇ ਨੇ ਉਹ ਇੱਥੇ ਸੁਸ਼ੋਭਿਤ ਹੈਗੇ ਨੇ। ਉਹਨਾਂ ਦੀਆਂ ਖੜਾਵਾਂ ਜਿਹੜੀਆਂ ਗੁਰੂ ਮਹਾਰਾਜ ਜੀ ਦੀ ਬਾਲ ਅਵਸਥਾ ਦੀਆਂ ਖੜਾਵਾਂ ਤੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦੀਆਂ ਖੜਾਵਾਂ ਜੋ ਇੱਥੇ ਸੁਸ਼ੋਭਿਤ ਹੈਗੀਆਂ ਵਾ, ਸੰਗਤਾਂ ਅੱਜ ਵੀ ਦਰਸ਼ਨ ਕਰਦੀਆਂ ਵਾ। ਹੋਰ ਉਹਨਾਂ ਦੇ ਵਸਤਰਾਂ ਸ਼ਸਤਰਾਂ, ਉਹਨਾਂ ਦੇ ਖੜਾਵਾਂ ਚੋਂ ਦਰਸ਼ਨ ਕਰਕੇ ਤੇ ਸੰਗਤਾਂ ਗੁਰੂ ਦੇ ਦਰਸ਼ਨ ਕਰਦੀਆਂ, ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਦੀਆਂ।